ਜਿਹਨੇ ਉਹਦੇ ਫੰਕਸ਼ਨ ਝਾੜਤੇ, ਫੰਕਸ਼ਨ ਪੰਜਾਬ 'ਚ ਸਕਰੀਨ ਸਾਫ਼ ਕਰਤੀ, ਮੀਂਹ ਜਿਹਾ ਪੈਣ ਲੱਗ ਗਿਆ, ਸੁਝਦਾ ਨਹੀਂ ਕੁਝ ਉਹਨੂੰ। ਕਦੇ ਤਾਂ ਟੀਨੇ ਦਾ ਮੂੰਹ ਬਿਹਾਰ ਕਣੀ ਕਰਦਾ, ਕਦੇ ਟੀਨੇ ਦਾ ਮੂੰਹ ਆਂਧਰਾ ਕਣੀ ਕਰਦਾ, ਪਰ ਫੋਟੋ ਫੇਰ ਵੀ ਨਹੀਂ ਆਉਂਦੀ, ਦਿਖਦਾ ਫੇਰ ਵੀ ਧੁੰਦਲੀ ਆ। ਤੁਸੀਂ ਨੇ ਉਦੋਂ ਦਾ ਬਿਸਤਰਾ ਗੋਲ ਕਰਕੇ ਸਿੰਘ ਚੋਪੜੇ ਨੇ ਮੋਦੀ ਨੂੰ ਦੱਸਿਆ, ਛੱਡਿਆ ਨਹੀਂ ਬੋਲਣ ਜੋਗਾ ਤੁਸੀਂ ਨੇ। ਚਾਹੇ ਬਾਹਰ ਜਾ ਕੇ ਯੂਕਰੇਨ ਰੂਸ 'ਚ ਜਾ ਕੇ ਸਮਝੌਤੇ ਕਰਾਉਂਦਾ, ਚੰਗੀ ਗੱਲ ਆ, ਜੇ ਕਿਤੇ ਮਾੜਾ ਕੰਮ ਹੁੰਦਾ ਕਰਾਵੇ। ਇਸ ਕਰਕੇ ਕਿਸਾਨ ਭਰਾਵੋ, ਆ ਬੈਠੇ ਨੇ ਜਿਹੜੇ ਲੋਕ 7 ਮਹੀਨਿਆਂ ਤੋਂ 1.5 ਸਾਲ ਪਹਿਲਾਂ 378 ਦਿਨ ਬੈਠ ਕੇ ਮੌਤਾਂ ਦਾ ਸਾਹਮਣਾ ਕਰਕੇ ਆ ਗਏ, ਪਰ ਇਹ ਦਿਖਦੇ ਨਹੀਂ ਉਹਨੂੰ। ਕਿਉਂ ਨਹੀਂ ਦਿਖਦੇ? ਕਾਰਪੋਰੇਟ ਘਰਾਣੇ ਦਿਖਦੇ ਨੇ, ਅਡਾਨੀ ਅੰਬਾਨੀ ਦਿਖਦੇ ਨੇ, ਖਬਰ ਆਉਂਦੀ ਆ ਨਿਊਜ਼ ਤੇ ਇੱਕੋ ਲਖਤ। ਸਾਨੂੰ ਤਾਂ ਇਹ ਨਹੀਂ ਪਤਾ ਵੀ ਕੌਣ ਅਮੀਰ ਹੁੰਦਾ ਸੀ, ਤਾਂ ਸਾਰੀ ਬੈਠੇ ਆ ਜਿਹੜੇ ਆਪਣੀਆਂ ਰੋਟੀਆਂ ਦੇ ਮਾਰੇ ਬੈਠੇ ਆ, ਕਿਰਤ ਦੇ ਮਾਰੇ ਬੈਠੇ ਆਂਗੇ। ਉਹ ਕਹਿੰਦਾ ਹੁਣ ਅੰਬਾਨੀ ਪਿੱਛੇ, ਅਡਾਨੀ ਮੂਹਰੇ। ਦੇਖੋ ਰਾਤ ਰਾਤ ਅਮੀਰੀ ਆਉਂਦੀ ਆ ਇਹ ਲੋਕਾਂ 'ਚ। ਇਸ ਕਰਕੇ ਕਿਸਾਨ ਭਰਾਵੋ, ਜਿਹੜਾ ਨਤੀਸ਼ ਆ, ਜਿਹੜੀ ਗੱਲ ਤੋਂ ਆਪਾਂ ਚੱਲੇ ਆ, ਉਹ ਕਹਿ ਕੇ ਆਇਆ ਸੀ ਵੀ ਬਿਹਾਰ 'ਚ ਮੰਡੀਆਂ ਖਤਮ ਹੋ ਗਈਆਂ, ਮੈਂ ਜੇ ਮੈਨੂੰ ਐਤਕੀ ਵੋਟਾਂ ਪਾ ਕੇ ਜਿਤਾਉਂਗੇ ਮੈਂ ਤੁਹਾਡੀਆਂ ਮੰਡੀਆਂ ਬਹਾਲ ਕਰਾਊਂ, ਕਿਸਾਨੋ ਮਜ਼ਦੂਰੋ ਤੁਹਾਡਾ ਕਰਜ਼ਾ ਮਾਫ ਕਰਾਊਂਗਾ। ਪਰ ਲੋਕਾਂ ਨੇ ਜਿਤਿਆਤਾ। ਜਿਤਿਆਉਣ ਤੋਂ ਬਾਅਦ ਹੁਣ ਮੰਡੀ ਦੀ ਗੱਲ ਨਹੀਂ, ਨਾ ਉਹ ਮਜ਼ਦੂਰਾਂ ਦੀ ਗੱਲ ਆ, ਨਾ ਕਿਸਾਨਾਂ ਦੀ ਗੱਲ ਆ। ਹੁਣ ਗੱਲ ਕਾਹਦੀ ਆ? ਮੋਦੀ ਨੂੰ ਕਹਿਣ ਲੱਗਿਆ, ਕਹਿੰਦਾ ਮੈਨੂੰ ਜਹਾਜ਼ ਅੱਡਾ ਦੇ ਦੇ, ਹਵਾਈ ਅੱਡਾ ਦੇ ਦੇ। ਉੱਥੇ ਬਾਈ ਕਿਸਾਨਾਂ ਨੇ ਨਹੀਂ ਚੜ੍ਹਨਾ, ਮਜ਼ਦੂਰਾਂ ਨੇ ਨਹੀਂ ਚੜ੍ਹਨਾ, ਉੱਥੇ ਚੜ੍ਹਨਾ ਨਤੀਸ਼ ਹੋਰਾਂ ਨੇ, ਤਾਂ ਜਹਾਜ਼ ਅੱਡੇ ਮੰਗਦਾ। ਪਰ ਉੱਥੋਂ ਨਾ ਮੁੱਕਰ ਹੋ ਕੇ ਕਿਸਾਨਾਂ ਤੋਂ ਉਹ ਫਿਰਦਾ ਮੋਦੀ ਦੇ ਗੈਲ ਲੱਗਿਆ। ਭਰੋਸਾ ਨਾ ਮੋਦੀ ਨੂੰ ਉਹਤੇ ਆ, ਨਾ ਉਹਨੂੰ ਮੋਦੀ ਤੇ ਆ, ਭਰੋਸਾ ਕਿਸੇ ਨੂੰ ਨਹੀਂ ਆਪ ਚ। ਰਹੀ ਦੂਸਰੀ ਗੱਲ ਆ ਆਂਧਰਾ ਵਾਲੇ ਦੀ, ਉਹ ਕਹਿੰਦਾ ਮੈਨੂੰ 1 ਲੱਖ ਕਰੋੜ ਰੁਪਈਆ ਚਾਹੀਦਾ ਬੈਂਕ 'ਚ, ਦੂਸਰੀ ਰਿਫਾਈਨਰੀ ਚਾਹੀਦੀ ਆ, ਉਹ ਨਹੀਂ ਸੌਣ ਦਿੰਦਾ। ਇਸ ਕਰਕੇ ਕਿਸਾਨ ਭਰਾਵੋ, ਤੁਹਾਡੀ ਤਾਕਤ ਨੇ, ਤੁਸੀਂ ਨੇ ਜਿਹੜੀ ਤਾਕਤ ਇਕੱਠੀ ਕਰੀ, ਪਰ ਇਸ ਬੀਜੇਪੀ ਸਰਕਾਰ ਨੂੰ ਤੁਸੀਂ ਨੇ ਅੱਖਾਂ ਖੋਲ ਕੇ ਦੱਸੀਆਂ ਨੇ, ਪੰਜਾਬ 'ਚ ਦਿਖਾਈਆਂ ਨੇ ਵੀ ਹਾਂ ਅਸੀਂ ਹੈਗੇ ਆ ਜਿਉਂਦੇ ਜਾਗਦੇ ਕਿਸਾਨ ਮਜ਼ਦੂਰ ਆ। ਕਿਉਂਕਿ ਤੁਸੀਂ ਲੰਬਾ ਚਿਰ ਪਹਿਲਾਂ ਲੜਾਈ ਲੜ ਕੇ ਆਏ ਹੋ। ਸਾਡੇ ਸਿਰੇ ਗੋਦੀ ਮੀਡੀਆ ਬਾਰ-ਬਾਰ ਹਰੇਕ ਗੱਲ ਮੜਦਾ ਆ। ਹੁਣ ਤੁਸੀਂ ਨਿਊਜ਼ ਚੱਲਣ ਵਾਲੀ ਆਸ ਚੱਲ ਗਈ ਹੋਣੀ, ਇਹ ਪ੍ਰਦੂਸ਼ਣ ਕਰਦੇ ਨੇ ਕਿਸਾਨ, ਪਰਾਲੀ ਫੂਕਣਗੇ, ਇਹ ਧੂੰਆਂ ਕਰਦੇ ਨੇ ਜੀ, ਦਿੱਲੀ 'ਚ ਧੂੰਆਂ ਵੜਦਾ। ਪਰ ਜਿਹੜਾ ਗ੍ਰੀਨ ਟ੍ਰਿਬਿਊਨਲ ਦੀ ਰਿਪੋਰਟ ਆ, ਉਹ ਇਹ ਕਹਿੰਦੀ ਆ ਵੀ ਕਿਸਾਨ 2% ਕਰਦੇ ਨੇ, ਜਿਹੜਾ 8% ਧੂੰਆਂ ਆਉਂਦਾ, ਪ੍ਰਦੂਸ਼ਣ ਆਉਂਦਾ, ਇਹ ਸਾਰਾ ਫੈਕਟਰੀਆਂ ਤੋਂ ਆਉਂਦਾ।
ਇਸ ਕਰਕੇ ਕਿਸਾਨ ਭਰਾਵੋ, ਇਹ ਆਪਣੀ ਲੱਤ ਉੱਤੇ ਰੱਖਦੇ ਨੇਗੇ ਵੀ ਸਾਡੇ ਤੇ ਗੱਲ ਨਾ ਆ ਜੇ। ਆਪਾਂ ਨੂੰ ਤਕੜੇ ਹੋਣ ਦੀ ਲੋੜ ਆ, ਤਕੜੇ ਹੋਣ ਦੀ ਲੋੜ ਆ, ਮੋਰਚਿਆਂ 'ਚ ਗਿਣਤੀ ਵਧਾਉਣ ਦੀ ਲੋੜ ਆ। ਜਿਹੜੀ ਸਾਡੇ ਸਿਰੇ ਪ੍ਰਦੂਸ਼ਣ ਦੀ ਲਾਈ ਜਾਂਦੀ ਆ, ਤੁਸੀਂ ਇਹ ਲਾ ਕੇ ਵੀ ਇਹ ਤਾਂ ਪਰਾਲੀ ਫੂਕਦੇ ਨੇ, ਧੂੰਆਂ ਕਰਦੇ ਨੇ। ਤੁਸੀਂ ਆ ਹੁਣ ਦੁਸਹਿਰਾ ਆਉਣਾ ਸਿਰ ਤੇ ਆਪਣੇ, ਦੁਸਹਿਰਾ ਆਊਗਾ, ਦੁਸਹਿਰੇ ਤੇ ਤੁਸੀਂ ਦੇਖ ਲਓ ਕਿੰਨਾ ਪ੍ਰਦੂਸ਼ਣ ਹੋਊਗਾ। ਪਰ ਉਹ ਸਾਡੇ ਵੀ ਸਮਝ ਨਹੀਂ ਪਈ, ਮੇਰੀ ਵੀ 56 ਸਾਲ ਦੀ ਉਮਰ ਹੋ ਰਹੀ ਆ। ਸਾਡੇ ਲਵੇ ਆ ਸਾਡੇ ਸੂਬੇ ਦੇ ਆਗੂ ਆਜ਼ਾਦ ਤੋਂ ਗੱਜੂ ਮਾਜਰਾ ਸਾਹਿਬ ਬੈਠੇ ਨੇ। ਜਿਹੜਾ ਦੁਸਹਿਰਾ ਆਊ ਨਾ, ਇਹ ਅੱਗੇ ਰਾਜਸਥਾਨ 'ਚ ਮਨਾਇਆ ਜਾਂਦਾ, ਸੰਗਰੂਰ ਲਾ ਲਓ, ਪਟਿਆਲਾ ਲਾ ਲਓ, ਇਹਨਾਂ ਨੂੰ ਨੇੜੇ ਪਟਿਆਲਾ ਪੈਂਦਾ ਹੋਊਗਾ। ਇਹ ਕੀ ਕਰਦੇ ਦੁਸਹਿਰੇ ਨੂੰ? ਆਪਦੀ ਨੌਜਵਾਨੀ ਵੇਲੇ ਲਾ ਲਓ, ਮੈਂ ਜਿੱਥੋਂ ਕੁ ਗੱਲਾਂ ਸੁਣੀਆਂ ਨੇ, ਇਹ ਸਾਡੇ ਬਜ਼ੁਰਗ ਆਪਦੇ ਇੱਕ ਦਿਨ ਪਹਿਲਾਂ ਕੰਮ ਨਿਬੇੜ ਲੈਂਦੇ, ਕੰਮ ਨਿਬੇੜ ਕੇ ਸੋਚਦੇ ਵੀ ਦੁਸਹਿਰਾ ਦੇਖ ਕੇ ਆਵਾਂਗੇ। ਪਰ ਕਿਸਾਨ ਭਰਾਵੋ, ਸਾਨੂੰ ਇੰਨਾ ਚਿਰ ਹੋ ਗਿਆ, ਪਰ ਦੁਸਹਿਰੇ ਦਾ ਅਸਲੀ ਪਤਾ ਨਹੀਂ ਲੱਗਿਆ ਵੀ ਅਸੀਂ ਕਿਉਂ ਮਨਾਉਂਦੇ ਹਾਂ, ਕਿਉਂ ਮਨਾਇਆ ਜਾਂਦਾ ਗਾ। ਨਾਲੇ ਤਾਂ ਸਾਨੂੰ ਪਰਾਲੀ ਦਾ ਕਹਿ ਕੇ ਪ੍ਰਦੂਸ਼ਣ ਕਿਹਾ ਜਾਂਦਾ, ਸਾਡੇ ਸਿਰ ਗੋਦੀ ਮੀਡੀਆ ਮੜ੍ਹਦਾ। ਪਰ ਉਹ ਜਿਹੜਾ ਦੁਸਹਿਰਾ ਮਨਾਇਆ ਜਾਂਦਾ, ਤੁਸੀਂ ਸੁਣਦੇ ਹੋ ਨੇਕੀ ਤੇ ਬਦੀ ਦੀ ਜਿੱਤ। ਜਿਵੇਂ ਹੁਣ ਤੁਸੀਂ ਇਨਸਾਫ ਦੀ ਖਾਤਰ ਦਰ ਦਰ ਤੇ ਠੋਕਰਾਂ ਖਾਂਦੇ ਹੋ, ਸੜਕਾਂ ਤੇ ਬੈਠੇ ਹੋ, ਉੱਥੇ ਕਿਹਾ ਜਾਂਦਾ, ਰੋਜ਼ ਰੌਲਾ ਪਾਇਆ ਜਾਂਦਾ ਵੀ ਨੇਕੀ ਤੇ ਬਦੀ ਦੀ ਜਿੱਤ। ਪਰ ਕਿਸਾਨ ਭਰਾਵੋ, ਨਹੀਂ, ਸਾਡੇ ਸਮਝ, ਸਾਡੇ ਜਿਹੜੇ ਕਥਾਵਾਚਕ ਤੇ ਮਹਾਂਪੁਰਸ਼ ਨੇ, ਉਹ ਸਾਨੂੰ ਸਮਝਾਉਂਦੇ ਨੇ ਗੱਲਾਂ, ਗਿਆਨ ਦਿੰਦੇ ਨੇ, ਜਿੰਨਾ ਕੁ ਮੈਂ ਸਮਝਿਆ। ਉਹ ਕਹਿੰਦੇ ਨੇ, ਕਹਿੰਦੇ ਭਾਈ ਇਹ ਜਿਹੜੀ ਨੇਕੀ ਤੇ ਬਦੀ ਦੀ ਜਿੱਤ ਆ, ਇਹ ਅਸਲੀ ਤਾਂ ਤੁਹਾਨੂੰ ਹਲੇ ਪਤਾ ਨਹੀਂ ਲੱਗਿਆ, ਤੁਸੀਂ ਤਾਂ ਰਾਮਲੀਲਾ ਦੁਸਹਿਰੇ ਮਨਾਉਣ ਤੇ ਲੱਗੇ ਹੋ। ਇਹ ਅਸਲੀ ਜਿੱਤ ਕੀ ਆ? ਇੱਕ ਬੰਦੇ ਨੂੰ ਬਦਨਾਮ ਕਰਿਆ ਜਾਂਦਾ ਜਦੋਂ ਕਿਸੇ ਦੀ ਸੁਣੀ ਨਹੀਂ ਜਾਂਦੀ। ਇੱਕ ਪਾਸੇ ਹੁਣ ਮੋਦੀ ਆ ਸਰਕਾਰ ਆ, ਇੱਕ ਪਾਸੇ ਆਪਾਂ ਨੂੰ ਇਕੱਲਾ ਬੰਦਾ ਨਹੀਂ ਸੁਣ ਰਿਹਾ, ਮੰਨ ਲਓ ਜਿੱਧਰ ਉਹਦੀ ਉਂਗਲ ਉਹਦੇ ਲਈ ਪਾਵਰ ਆ, ਬਹੁਮਤ ਆ। ਇਸ ਕਰਕੇ ਕਿਸਾਨ ਭਰਾਵੋ, ਇੰਨੇ ਵਰਸ ਹੋ ਗਏ ਮਰੇ ਨੂੰ ਬੰਦੇ ਨੂੰ, ਉਹਨੂੰ ਅੱਜ ਵੀ ਬੇਇੱਜ਼ਤ ਕੀਤਾ ਜਾਂਦਾ, ਜਿਹੜਾ ਗੁਣੀ ਗਿਆਨੀ ਪੰਜਾਂ ਦਾ, ਮਤਲਬ ਆਪਾਂ ਪਾਠ ਮੂੰਹ ਜ਼ਬਾਨੀ ਜਾਣਦਾ ਸੀਗਾ। ਉਹ ਬੰਦੇ ਨੇ ਕੋਈ ਪਹਿਲ ਨਹੀਂ ਕਰੀ, ਕਿਸੇ ਨਾਲ ਲੜਾਈ ਝਗੜੇ ਨਹੀਂ ਕਰੇ, ਪਰ ਉਹ ਤੇ ਅੱਜ ਵੀ ਸਵੇਰ ਤੋਂ ਲਾ ਕੇ ਦੁਸਹਿਰੇ ਨੂੰ ਪਰਿਕਰਮਾ ਕਰੀ ਜਾਂਦੇ ਨੇ, ਕਰੀ ਜਾਂਦੇ ਨੇ, 6 ਵਜੇ ਲੈ ਕੇ ਜਵਾਨੀ ਦੀ ਤੀਵੀਂ ਸੀ ਘਸਾ ਦਿੰਦੇ ਨੇ। ਇਹਦਾ ਜੀ ਨੇਕੀ ਤੇ ਬਦੀ ਦੀ ਜਿੱਤ ਆ। ਨਹੀਂ ਭਰਾਵੋ, ਇਨਸਾਫ ਮੰਗਦਾ ਸੀ। ਉਹ ਇਨਸਾਫ ਕੀਤੀ ਜਿਵੇਂ ਤੁਸੀਂ ਮੰਗਦੇ ਹੋ। ਉਹ ਜਦੋਂ ਅੱਗੇ ਕਿਸੇ ਜ਼ਮਾਨੇ 'ਚ ਸਾਡੀਆਂ ਧੀਆਂ ਭੈਣਾਂ ਕੋਈ ਵਰ ਟੋਲਦੀਆਂ, ਉਹ ਸਰੂਪਨਖਾ ਕਿਤੇ ਵਰ ਲੈ ਕੇ ਚਲੀ ਗਈ ਉਹਦੇ ਲਵੇ, ਲక్ష్ਮਣ ਲਵੇ, ਰਾਮ ਲਵੇ, ਸੌਰੀ, ਰਾਮ ਲਵੇ ਗਈ ਤਾਂ ਰਾਮ ਨੇ ਕਿਹਾ, ਮੈਂ ਤਾਂ ਸਾਦੀ ਸੁਮਾ ਭਾਈ, ਮੇਰੇ ਵੀਰ ਨੂੰ ਪੁੱਛ ਲੈ ਲక్ష్ਮਣ ਨੂੰ, ਜੇ ਸ਼ਾਦੀ ਕਰਾ ਲੂਗਾ ਤਾਂ ਇਹਦੇ ਨਾਲ ਕਰਾ ਲਈਂ। ਤਾਂ ਜਦੋਂ ਗਈ ਕਿਸਾਨ ਭਰਾਵੋ, ਤਾਂ ਲక్ష్ਮਣ ਨੇ ਕਹਿਤਾ, ਮੈਂ ਨਹੀਂ ਕਰਾਉਣੀ, ਤੂੰ ਰਾਮ ਲਵੇ ਜਾ। ਉਹ ਦੁਬਾਰੇ ਵਿਚਾਰੀ ਰਾਮ ਲਵੇ ਰਾਮ ਨੇ ਜਵਾਬ ਦਿੱਤਾ, ਜਦੋਂ ਲక్ష్ਮਣ ਲਵੇ ਉਹਦਾ ਨੱਕ ਕੱਟਤਾ। ਦੇਖੋ, ਉਹਦਾ ਨੱਕ ਕੱਟਤਾ। ਜਦੋਂ ਸਰੂਪਨਖਾ ਦਾ ਰੌਲਾ ਪੈ ਗਿਆ ਵੀ ਐਡਾ ਗਿਆਨੀ ਧਿਆਨੀ ਮਹਾਰਾਜਾ ਦੁਨੀਆ ਦਾ ਮੰਨਿਆ ਹੋਇਆ, ਉਸਦੀ ਭੈਣ ਦਾ ਨੱਕ ਕੱਟਤਾ। ਜਦੋਂ ਦੇਖੋ ਦੁਨੀਆ 'ਚ ਰੌਲਾ ਪਿਆ, ਐਡੀ ਵੱਡੀ ਚੜ੍ਹਤ ਹੋਵੇ, ਬੰਦਾ ਆਪਦੇ ਆਪ ਦੇਖੋ ਸਮਾਜ 'ਚ ਮੂੰਹ ਦਿਖਾਉਣ ਜੋਗਾ ਨਹੀਂ ਰਹਿੰਦਾ। ਉਹਨੂੰ ਅਫਸੋਸੀ ਆਈ, ਚਲੋ ਫੇਰ ਵੀ ਸਮਝਦਾਰ ਸੀ, ਪੜ੍ਹਿਆ ਲਿਖਿਆ ਸੀ, ਉਹਨੇ ਇਹ ਗੱਲ।